Waheguru ji ਕਾ Khalsa, Waheguru ji ਕੀ ਫਤਿਹ। ਅਠਾਰਾਂ ਸੌ ਉਣੰਜਾ ਦੇ ਵਿੱਚ Sikh ਰਾਜ ਜਾਂਦਾ ਰਿਹਾ ਤੇ ਅੰਗਰੇਜ਼ ਦਾ ਰਾਜ ਆ ਜਾਂਦਾ ਹੈ। ਅਜੇ ਵੀ ਕੁਝ ਜਾਗਦੀ ਜ਼ਮੀਰ ਵਾਲੇ Sikh ਸਨ ਜਿਹੜੇ ਚਾਹੁੰਦੇ ਸੀ ਕਿ ਸਾਡਾ ਖੁੱਸਿਆ ਹੋਇਆ ਰਾਜ ਭਾਗ ਸਾਨੂੰ ਵਾਪਸ ਮਿਲ ਜਾਏ। ਭਾਵੇਂ ਕਿ ਉਸ ਵੇਲੇ ਦੇ ਨਾਲ ਅੰਗਰੇਜ਼ ਨੇ ਆਪਣੀ ਫੌਜ ਦੇ ਵਿੱਚ ਸਿੱਖਾਂ ਦੀ ਭਰਤੀ ਕਰਨੀ ਸ਼ੁਰੂ ਕਰ ਦਿੱਤੀ ਸੀ, ਤਾਂ ਇਹ ਜਿਹੜੇ Sikh ਸਨ ਇਹਨਾਂ ਨੂੰ Punjab ਭਾਰਤ ਤੋਂ ਇਲਾਵਾ ਦੂਰ-ਦੂਰ ਦੇ ਇਲਾਕਿਆਂ ਦੇ ਵਿੱਚ ਵੀ ਲਿਜਾਇਆ ਗਿਆ। ਕੁਝ Sikh ਫੌਜੀ ਜਿਹੜੇ ਸਨ ਉਹ ਕੈਨੇਡਾ ਦੀ ਧਰਤੀ ਤੇ ਪੁੱਜ ਜਾਂਦੇ ਆ ਤੇ ਉੱਥੇ ਜਾ ਕੇ ਬਾਅਦ ਵਿੱਚ ਆਪਣਾ ਰਹਿਣ ਬਸੇਰਾ ਕਰ ਲੈਂਦੇ ਆ। ਲਗਭਗ ਉੱਨੀ ਸੌ ਈਸਵੀ ਦੇ ਕਰੀਬ ਜਾ ਕੇ ਦਸ ਹਜ਼ਾਰ ਦੇ ਕਰੀਬ ਜਿਹੜੇ Sikh ਸਨ ਉਹ ਕੈਨੇਡਾ ਦੀ ਧਰਤੀ ਦੇ ਉੱਪਰ ਵਸ ਜਾਂਦੇ ਆ। ਦੂਸਰੇ ਪਾਸੇ Punjab ਦੇ ਵਿੱਚ ਉਸ ਵੇਲੇ ਖੇਤੀ ਦਾ ਬੁਰਾ ਹਾਲ ਹੋ ਜਾਂਦਾ ਏ ਤੇ ਜਿਹੜੇ ਉਸ ਵੇਲੇ ਖੇਤੀ ਕਰਨ ਵਾਲੇ ਬਹੁਤੇ Sikh ਸਨ, Panjabi ਸਨ, ਉਹਨਾਂ ਕੋਲੋਂ ਸਰਕਾਰ ਨੂੰ ਉਤਾਰਨ ਵਾਸਤੇ ਟੈਕਸ ਮਾਲੀਆ ਜਿਹੜਾ ਉਹ ਵੀ ਨਹੀਂ ਹੁੰਦਾ, ਤਾਂ ਬਹੁਤੇ Sikh ਜਿਹੜੇ ਸਨ ਜਾਂ ਕਿਸਾਨ ਜਿਹੜੇ ਸਨ ਉਹ ਵਿਦੇਸ਼ਾਂ ਵਾਲੇ ਪਾਸੇ ਨੂੰ ਦੌੜ ਜਾਂਦੇ ਆ। ਨਾ ਕੁਝ Sikh ਜਿਹੜੇ ਸਨ ਉਹ ਸਿੰਗਾਪੁਰ, ਮਲੇਸ਼ੀਆ ਇਤਿਆਦਿਕ ਜਿਹੜੇ ਦੇਸ਼ ਸਨ ਉਹਨਾਂ ਦੇ ਵਿੱਚ ਜਾ ਕੇ ਵਸ ਜਾਂਦੇ ਆ। ਤਾਂ ਫਿਰ ਉੱਥੇ ਉਹਨਾਂ ਦਾ ਮਿਲਾਪ ਕੁਝ ਕੈਨੇਡੀਅਨ ਲੋਕ ਜਿਹੜੇ ਸਨ ਉਹਨਾਂ ਦੇ ਨਾਲ ਹੁੰਦਾ ਹੈ। ਤਾਂ ਉਸ ਵੇਲੇ ਪੰਜਾਬੀਆਂ ਨੇ ਸੋਚਿਆ ਵੀ ਆਪਣਾ ਘਰ ਘਾਟ ਤਾਂ ਛੱਡਿਆ ਹੈ, ਫਿਰ ਇੱਥੇ ਮਲੇਸ਼ੀਆ ਵਿੱਚ ਵੀ ਬੈਠੇ ਆ ਜਾਂ ਸਿੰਗਾਪੁਰ ਬੈਠੇ ਆ, ਤਾਂ ਕਿਉਂ ਨਾ ਆਪਾਂ ਅੱਗੇ ਕੈਨੇਡਾ ਦੇ ਵਿੱਚ ਜਾਂ ਅਮਰੀਕਾ ਦੇ ਵਿੱਚ ਚਲੇ ਜਾਈਏ। ਤਾਂ ਇਸ ਕਰਕੇ ਬਹੁਤ ਸਾਰੇ ਜਿਹੜੇ ਕਿਸਾਨ ਜਾਂ ਮਜ਼ਦੂਰ Panjabi ਸਨ ਉਹ ਕੈਨੇਡਾ ਦੀ ਧਰਤੀ ਤੇ ਪੁੱਜ ਜਾਂਦੇ ਆ। ਤਾਂ ਉਹਨਾਂ ਨੇ ਜਾ ਕੇ ਬਹੁਤ ਜ਼ਿਆਦਾ ਲਗਨ ਦੇ ਨਾਲ ਮਿਹਨਤ ਕੀਤੀ। ਉਸ ਵੇਲੇ ਦੇ ਨਾਲ ਕੈਨੇਡਾ ਦੇ ਵਿੱਚ ਜਿਹੜਾ ਸੀ ਨਵ ਉਸਾਰੀ ਦਾ ਕੰਮ ਚੱਲ ਰਿਹਾ ਸੀ, ਤਾਂ ਮਸ਼ੀਨਾਂ ਨਾਲੋਂ ਵੀ ਸਸਤਾ ਕੰਮ ਜਿਹੜਾ ਸੀ ਉਹ Panjabi ਕਰ ਰਹੇ ਸਨ, ਜਿਹਦੇ ਕਰਕੇ ਹੋਰ ਦੇਸ਼ਾਂ ਦੇ ਵਿੱਚੋਂ ਆਏ ਜਿਹੜੇ ਮਜ਼ਦੂਰ ਸਨ ਉਹ ਪੰਜਾਬੀਆਂ ਦੇ ਨਾਲ ਈਰਖਾ ਕਰਨੀ ਸ਼ੁਰੂ ਕਰ ਦਿੰਦੇ ਆ। ਤਾਂ ਉਸ ਵੇਲੇ Panjabi ਜਿਹੜੇ Sikh ਸਨ ਉਹ ਵੀ ਵੱਡੀ ਗਿਣਤੀ ਦੇ ਵਿੱਚ ਵੈਨਕੂਵਰ ਸ਼ਹਿਰ ਦੇ ਵਿੱਚ ਵਿੱਚ ਵਸ ਚੁੱਕੇ ਸਨ। ਇੱਥੋਂ ਤੱਕ ਕਿ ਉੱਨੀ ਸੌ ਛੇ ਈਸਵੀ ਦੇ ਵਿੱਚ ਉਹਨਾਂ ਨੇ ਇੱਕ ਉੱਥੇ ਗੁਰਦੁਆਰਾ ਸਾਹਿਬ ਦੀ ਵੀ ਉਸਾਰੀ ਕਰ ਲਈ ਸੀ। ਤਾਂ ਇਹਦੇ ਨਾਲ ਨਾਲ ਉਹਨਾਂ ਨੇ ਇੱਕ ਕਲੋਨੀ ਵੀ ਕੱਟਤੀ ਜਿਹਦਾ ਨਾਮ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਮ ਦੇ ਉੱਪਰ ਰੱਖਣ ਦਾ ਉਹਨਾਂ ਨੇ ਐਲਾਨ ਕਰ ਦਿੱਤਾ ਸੀ। ਤਾਂ ਉਸ ਵੇਲੇ ਦੇ ਨਾਲ ਜਿੱਥੇ ਭਾਰਤ ਦੇ ਵਿੱਚ ਅੰਗਰੇਜ਼ ਦਾ ਰਾਜ ਸੀ, ਇਹਦੇ ਨਾਲ ਨਾਲ ਕੈਨੇਡਾ ਦੇ ਵਿੱਚ ਵੀ ਅੰਗਰੇਜ਼ ਦਾ ਹੀ ਰਾਜ ਸੀ। ਦੋਵੇਂ ਪਾਸੇ ਬਰਤਾਨੀਆ ਹਕੂਮਤ ਹੋਣ ਕਰਕੇ ਬਰਤਾਨੀਆ ਹਕੂਮਤ ਵਰਤਦੀ ਵੀ ਸਿੱਖਾਂ ਨੂੰ ਸੀ। ਜਦੋਂ ਕਿਧਰੇ ਲੜਨ ਦੀ ਵਾਰੀ ਆਉਂਦੀ ਸੀ ਉਦੋਂ ਵੀ Sikh ਅੱਗੇ ਹੁੰਦੇ ਸੀ ਤੇ ਸਭ ਤੋਂ ਵੱਧ ਜ਼ੁਲਮ ਵੀ ਬਰਤਾਨੀਆ ਹਕੂਮਤ ਨੇ ਸਿੱਖਾਂ ਦੇ ਉੱਪਰ ਹੀ ਕੀਤਾ ਸੀ। ਤਾਂ ਜਿਸ ਵੇਲੇ ਦੇ ਨਾਲ ਪੰਜਾਬੀਆਂ ਦੀ ਗਿਣਤੀ ਕੈਨੇਡਾ ਦੇ ਵਿੱਚ ਵੱਧਦੀ ਜਾਂਦੀ ਹੈ ਤੇ ਉਸ ਵੇਲੇ ਕੈਨੇਡਾ ਦੇ ਵਿੱਚ ਅੰਗਰੇਜ਼ ਸਰਕਾਰ ਨੇ ਇੱਕ ਕਾਨੂੰਨ ਪਾਸ ਕਰ ਦਿੱਤਾ ਵੀ ਪਹਿਲਾਂ ਕਿਹਾ ਗਿਆ ਵੀ ਜੇ ਕਿਸੇ ਨੇ ਕੈਨੇਡਾ ਦੇ ਵਿੱਚ ਆਉਣਾ ਤੇ ਉਹਦੇ ਕੋਲ ਦੋ ਸੌ ਡਾਲਰ ਹੋਣੇ ਚਾਹੀਦੇ ਆ। ਚੱਲ ਇਹ ਤਾਂ ਪੰਜਾਬੀਆਂ ਨੇ ਜਿਹੜਾ ਸੀ ਉਹ ਬਹੁਤ ਮੁਸ਼ੱਕਤ ਮਿਹਨਤ ਕਰਕੇ ਦੋ ਸੌ ਡਾਲਰ ਇਕੱਠਾ ਕਰ ਲੈਣਾ। ਫਿਰ ਉਹਨਾਂ ਨੇ ਇੱਕ ਨਵਾਂ ਕਾਨੂੰਨ ਪਾਸ ਕੀਤਾ ਵੀ ਜਿਹਨੇ ਵੀ ਕੈਨੇਡਾ ਦੇ ਵਿੱਚ ਆਉਣਾ ਹੈ ਉਹ ਆਪਣੇ ਦੇਸ਼ ਤੋਂ ਸਿੱਧਾ ਆਏਗਾ ਤੇ ਜਹਾਜ਼ ਵੀ ਜਿਹੜਾ ਵਾ ਉਸੇ ਹੀ ਦੇਸ਼ ਦਾ ਹੋਣਾ ਚਾਹੀਦਾ ਹੈ, ਉਸੇ ਦੇਸ਼ ਦੀ ਕੰਪਨੀ ਦਾ ਹੋਣਾ ਚਾਹੀਦਾ ਹੈ, ਕੋਈ ਵੀ ਦੂਸਰੇ ਦੇਸ਼ ਰਾਹੀਂ ਜਿਹੜਾ ਕੈਨੇਡਾ ਦੇ ਵਿੱਚ ਨਹੀਂ ਆ ਸਕਦਾ।
ਉਸ ਵੇਲੇ ਜਿਹੜੇ ਹਵਾਈ ਜਹਾਜ਼ ਤੇ ਹੁੰਦੇ ਨਹੀਂ ਸੀ, ਸਮੁੰਦਰੀ ਜਹਾਜ਼ ਸੀ। ਤਾਂ ਉਹ ਸਮੁੰਦਰੀ ਜਹਾਜ਼ ਜਿਹੜੇ ਹੈ ਭਾਰਤ ਦੇ ਕੋਲ ਤੇ ਨਾ ਕੋਈ ਕੰਪਨੀ ਸੀ ਤੇ ਨਾ ਉਹਨਾਂ ਕੋਲ ਕੋਈ ਜਹਾਜ਼ ਸੀ, ਬਲਕਿ ਚੀਨ ਦੇ ਵਿੱਚੋਂ ਜਹਾਜ਼ ਜਾਂਦੇ ਸੀ। ਤਾਂ ਜਿਹੜੇ Punjabi ਜਾਂਦੇ ਸੀ ਬਹੁਤਾ ਕਰਕੇ ਚੀਨ ਜਾਂ ਸਿੰਗਾਪੁਰ ਜਾਂ ਹੋਰ ਦੇਸ਼ਾਂ ਦੇ ਰਾਹੀਂ ਹੀ ਕੈਨੇਡਾ ਦੇ ਵਿੱਚ ਜਾਂਦੇ ਸੀ। ਹੁਣ ਇਹ ਜਿਹੜਾ ਕਾਨੂੰਨ ਸੀ ਸਿੱਧਾ ਸਿੱਧਾ ਸਿੱਖਾਂ ਨੂੰ, ਪੰਜਾਬੀਆਂ ਨੂੰ ਚੜਾਉਣ ਵਾਸਤੇ ਪਾਸ ਕੀਤਾ ਗਿਆ ਸੀ। ਹੁਣ ਪੰਜਾਬੀਆਂ ਦੀ ਜਿਹੜੀ ਸੀ ਉਹ ਕੈਨੇਡਾ ਦੇ ਵਿੱਚ ਜਾਣ ਦੇ ਉੱਪਰ ਪੂਰਨ ਤੌਰ ਤੇ ਪਾਬੰਦੀ ਲੱਗ ਚੁੱਕੀ ਸੀ। ਜਿਹੜੇ ਕੈਨੇਡਾ ਦੇ ਰਹਿਣ ਵਿੱਚ ਰਹਿਣ ਵਾਲੇ Sikh ਸਨ, ਉਹਨਾਂ ਨੇ ਭਾਰਤ ਦੇ ਵਿੱਚ ਆਣ ਕੇ ਭਾਰਤ ਦੇ ਵਾਇਸਰਾਏ ਦੇ ਨਾਲ ਗੱਲ ਕੀਤੀ, ਕੋਈ ਹੱਲ ਨਾ ਨਿਕਲਿਆ। ਉਹਨਾਂ ਨੇ ਜਾ ਕੇ ਬਰਤਾਨੀਆ ਦੇ ਵਿੱਚ ਜਾ ਕੇ ਇੰਗਲੈਂਡ ਸਰਕਾਰ ਨਾਲ ਗੱਲਬਾਤ ਕੀਤੀ, ਤਾਂ ਇਹਦੇ ਬਾਵਜੂਦ ਵੀ ਕੋਈ ਹੱਲ ਜਿਹੜਾ ਨਹੀਂ ਨਿਕਲਿਆ। ਉਸ ਵੇਲੇ ਦੇ ਨਾਲ ਇੱਕ ਮਹਾਨ ਗੁਰਸਿੱਖ ਸਾਹਮਣੇ ਆਉਂਦੇ ਆ ਜਿਨ੍ਹਾਂ ਦਾ ਨਾਮ ਸੀ ਬਾਬਾ ਗੁਰਦਿੱਤ ਸਿੰਘ ਜੀ ਸਰਹਾਲੀ। ਬਾਬਾ ਗੁਰਦਿੱਤ ਸਿੰਘ ਜੀ ਦਾ ਜਨਮ ਅਠਾਰਾਂ ਸੌ ਉਨਾਹਠ ਈਸਵੀ ਨੂੰ ਸਰਹਾਲੀ ਪਿੰਡ ਦੇ ਵਿੱਚ ਹੋਇਆ ਸੀ। ਤਾਂ ਉਹ ਜਿਹੜੇ ਸਨ ਬਹੁਤ ਹੋਣਹਾਰ ਸਨ ਔਰ ਇਨਕਲਾਬੀ Sikh ਸਨ। ਉਹਨਾਂ ਨੇ ਬਚਪਨ ਤੋਂ ਹੀ ਜਿਹੜਾ ਸੀ ਉਹਨਾਂ ਦਾ ਧਿਆਨ ਇਨਕਲਾਬੀ ਕਾਰਵਾਈਆਂ ਵੱਲ ਸੀ, ਬਲਕਿ ਉਹ ਇੱਕ ਪੂਰਨ ਗੁਰਸਿੱਖ ਵੀ ਸਨ। ਉਹਨਾਂ ਨੇ ਪੰਜ ਗ੍ਰੰਥੀ ਦੀ ਸੰਥਿਆ ਕੀਤੀ ਹੋਈ ਸੀ। ਅੱਠਵੀਂ ਜਮਾਤ ਦੇ ਵਿੱਚ ਹੀ ਪੜ੍ਹਾਈ ਉਹਨਾਂ ਨੇ ਭਾਵੇਂ ਛੱਡ ਦਿੱਤੀ ਸੀ। ਤਾਂ ਇੱਥੋਂ ਤੱਕ ਕਿ ਬਚਪਨ ਦੇ ਵਿੱਚ ਹੀ ਇੱਕ ਵਾਰ ਉਹ ਖੂਹ ਦੇ ਵਿੱਚੋਂ ਪਾਣੀ ਕੱਢਦੇ ਕੱਢਦੇ ਖੂਹ ਦੇ ਵਿੱਚ ਹੀ ਡਿੱਗ ਪੈਂਦੇ ਆ, ਔਰ ਇੰਨੇ ਬਹਾਦਰ ਸਨ ਕਿ ਘਬਰਾਏ ਨਹੀਂ, ਬਲਕਿ ਉਹਨਾਂ ਦੀ ਮਦਦ ਕਰਨ ਵਾਸਤੇ ਕੋਈ ਆਉਂਦਾ ਇਸ ਤੋਂ ਪਹਿਲਾਂ ਪਹਿਲਾਂ ਆਪੇ ਹੀ ਖੂਹ ਦੇ ਵਿੱਚੋਂ ਉਹ ਬਾਹਰ ਨਿਕਲ ਆਉਂਦੇ ਆ। ਵੇਖ ਕੇ ਸਾਰੇ ਹੈਰਾਨ ਹੋ ਜਾਂਦੇ ਵੀ ਆਪੇ ਹੀ ਜਿਹੜਾ ਖੂਹ ਦੇ ਵਿੱਚੋਂ ਨਿਕਲਣਾ ਕੋਈ ਸੌਖੀ ਗੱਲ ਨਹੀਂ ਹੁੰਦੀ। ਇੱਕ ਵਾਰ ਕਿਤੇ ਵਿਆਹ ਦੇ ਵਿੱਚ ਗਏ ਹੋਏ ਸੀ ਤੇ ਉੱਥੇ ਕਿਸੇ ਨੇ ਲਲਕਾਰ ਕੇ ਕਿਹਾ ਵੀ ਆ ਜਿਹੜਾ ਅੱਥਰਾ ਘੋੜਾ ਏ ਇਹਨੂੰ ਕੋਈ ਵੱਸ ਵਿੱਚ ਕਰਕੇ ਵਿਖਾਵੇ, ਇਹਦੇ ਉੱਪਰ ਕੋਈ ਚੜ੍ਹ ਕੇ ਵਿਖਾਵੇ। ਤਾਂ ਹੋਰ ਤਾਂ ਕੋਈ ਸਾਹਮਣੇ ਨਾ ਆਇਆ ਤੇ ਬਾਬਾ ਗੁਰਦਿੱਤ ਸਿੰਘ ਹੁਣੀ ਜਿਹੜੇ ਸਨ ਉਹਨਾਂ ਨੇ ਉਹ ਅੱਥਰੇ ਘੋੜੇ ਨੂੰ ਫੜ ਲਿਆ ਤੇ ਫੜ ਕੇ ਬਿਨਾਂ ਕਾਠੀ ਪਾਏ ਉਹਦੇ ਉੱਪਰ ਸਵਾਰੀ ਵੀ ਕਰ ਦਿੱਤੀ ਸੀ। ਭਾਵ ਕਿ ਉਹ ਇੰਨੇ ਬਹਾਦਰ ਤੇ ਸੂਰਬੀਰ ਵੀ ਸਨ, ਇਨਕਲਾਬੀ ਵੀ ਸਨ ਤੇ ਪੂਰਨ ਗੁਰਸਿੱਖ ਵੀ ਸਨ। ਉਹ ਇਹਨਾਂ ਦਿਨਾਂ ਦੇ ਵਿੱਚ ਮਲੇਸ਼ੀਆ ਦੇ ਵਿੱਚ ਰਹਿੰਦੇ ਪਏ ਸਨ। ਕਈ ਇਤਿਹਾਸਕਾਰ ਲਿਖਦੇ ਪਏ ਉਹ ਸਿੰਗਾਪੁਰ ਰਹਿੰਦੇ ਪਏ ਸਨ। ਤਾਂ ਉਸ ਵੇਲੇ ਦੇ ਨਾਲ ਜਦੋਂ ਉਹਨਾਂ ਨੂੰ ਇਹ ਖਬਰ ਮਿਲਦੀ ਹੈ ਵੀ ਇਦਾਂ ਕਰਕੇ ਕੈਨੇਡਾ ਦੇ ਵਿੱਚ ਜਾਣ ਤੇ ਪਾਬੰਦੀ ਲਾ ਦਿੱਤੀ ਗਈ, ਤੇ ਉਹਨਾਂ ਨੇ ਕੀ ਕੀਤਾ, ਉਹਨਾਂ ਨੇ ਜਾਪਾਨ ਦੀ ਇੱਕ ਕੰਪਨੀ ਦੇ ਕੋਲੋਂ ਜਹਾਜ਼ ਲੀਜ਼ ਦੇ ਉੱਪਰ ਲਿਆ, ਜਿਹਦੇ ਉਸ ਵੇਲੇ ਦੇ ਨਾਲ ਉਹਨਾਂ ਨੂੰ ਕਿਰਾਇਆ ਭਰਨਾ ਸੀ ਇੱਕੀ ਹਜ਼ਾਰ ਡਾਲਰ ਮਹੀਨੇ ਦੇ ਕਿਰਾਏ ਦੇ ਉੱਪਰ ਛੇ ਮਹੀਨੇ ਵਾਸਤੇ ਲੀਜ਼ ਦੇ ਉੱਪਰ ਉਹਨਾਂ ਨੇ ਜਹਾਜ਼ ਲੈ ਲਿਆ। ਤਾਂ ਇਹ ਜਹਾਜ਼ ਉਹਨਾਂ ਨੇ ਭਾਰਤ ਦੇ ਵਿੱਚ ਆਣ ਕੇ ਇੱਕ ਕੰਪਨੀ ਰਜਿਸਟਰਡ ਕਰਾਈ, ਜਿਸ ਕੰਪਨੀ ਦਾ ਨਾਮ ਰੱਖਿਆ ਗਿਆ ਗੁਰੂ ਨਾਨਕ ਨੇਵੀਗੇਸ਼ਨ ਕੰਪਨੀ। ਤਾਂ ਫਿਰ ਇਹ ਰਜਿਸਟਰਡ ਕਰਾਉਣ ਤੋਂ ਬਾਅਦ ਉਹਨਾਂ ਨੇ ਐਲਾਨ ਕਰਤਾ ਵੀ ਮੈਂ ਇਹ ਜਹਾਜ਼ ਸਿੱਧਾ ਭਾਰਤ ਦੇ ਵਿੱਚੋਂ ਯਾਨੀ ਕਿ ਕਲਕੱਤੇ ਦੀ ਬੰਦਰਗਾਹ ਤੋਂ ਕੈਨੇਡਾ ਦੇ ਵਿੱਚ ਲੈ ਕੇ ਜਾਵਾਂਗਾ। ਤਾਂ ਉਸ ਵੇਲੇ ਦੇ ਨਾਲ ਇੱਕ ਸੌ ਪੱਚੀ ਰੁਪਏ ਡਾਲਰ ਟਿਕਟ ਜਿਹੜੀ ਆ ਉਹ ਰੱਖੀ ਜਾਂਦੀ ਹੈ ਤੇ ਪੰਜ ਸੌ ਮੁਸਾਫਰਾਂ ਨੇ ਉਸ ਵੇਲੇ ਜਿਹੜੀ ਸੀ ਉਹ ਟਿਕਟ ਬੁੱਕ ਕਰਵਾ ਲਈ ਸੀ। ਲੇਕਿਨ ਜਦੋਂ ਜਹਾਜ਼ ਚੱਲਣ ਦੀ ਵਾਰੀ ਆਈ ਤੇ ਉਸ ਵੇਲੇ ਦੇ ਨਾਲ ਬਾਬਾ ਗੁਰਦਿੱਤ ਸਿੰਘ ਜੀ ਸਰਹਾਲੀ ਹੋਣਾਂ ਨੂੰ ਬਿਨਾਂ ਕਿਸੇ ਕਾਰਨ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਗ੍ਰਿਫਤਾਰ ਕਰਨ ਤੋਂ ਬਾਅਦ ਕੁਝ ਮੁਸਾਫਰ ਜਿਹੜੇ ਸਨ ਉਹ ਭੱਜ ਜਾਂਦੇ ਆ ਤੇ ਗਿਣਤੀ ਬਹੁਤ ਘੱਟ ਰਹਿ ਜਾਂਦੀ ਹੈ। ਤਾਂ ਫਿਰ ਅਗਲੇ ਦਿਨ ਜਿਹੜਾ ਸੀ ਜ਼ਮਾਨਤ ਦੇ ਉੱਪਰ ਛੱਡ ਦਿੱਤਾ ਗਿਆ ਤੇ ਫਿਰ ਬਾਬਾ ਗੁਰਦਿੱਤ ਸਿੰਘ ਹੋਣਾਂ ਨੇ ਇਸ ਗੱਲ ਦੀ ਮਨਜ਼ੂਰੀ ਲੈ ਲਈ ਕਿ ਉਹ ਆਪਣਾ ਜਹਾਜ਼ ਲੈ ਕੇ ਕੈਨੇਡਾ ਜਾਣਗੇ। ਇਹ ਜਿਹੜਾ ਜਹਾਜ਼ ਸੀ ਫਿਰ ਕਲਕੱਤੇ ਦੀ ਬੰਦਰਗਾਹ ਤੋਂ ਜਿਹੜਾ ਵਾ ਉਹ ਕੈਨੇਡਾ ਵਾਲੇ ਪਾਸੇ ਨੂੰ ਚੱਲ ਪੈਂਦਾ। ਇਹਦੇ ਵਿੱਚ ਗਿਣਤੀ ਜਿਹੜੀ ਸੀ ਮੁਸਾਫਰਾਂ ਦੀ ਤਿੰਨ ਸੌ ਛਿਹੱਤਰ ਦੇ ਕਰੀਬ ਸੀ। ਇਹਦੇ ਵਿੱਚ ਤਿੰਨ ਸੌ ਚਾਲੀ ਜਿਹੜੇ ਸਨ ਉਹ Sikh ਹੀ ਸਨ, ਕੁਝ ਹਿੰਦੂ ਤੇ ਕੁਝ ਮੁਸਲਮਾਨ ਮੁਸਾਫਰ ਮੌਜੂਦ ਸਨ। ਤਾਂ ਫਿਰ ਇਹ ਜਿਹੜਾ ਜਹਾਜ਼ ਹੈ ਬਾਈ ਮਈ ਉੱਨੀ ਸੌ ਚੌਦਾਂ ਨੂੰ ਵੈਨਕੂਵਰ ਜਿਹੜਾ ਵਾ ਉਹ ਬੰਦਰਗਾਹ ਤੇ ਪੁੱਜ ਜਾਂਦਾ ਹੈ। ਲੇਕਿਨ ਅਗਲੇ ਬੰਨੇ ਗੋਰਾ ਸਰਕਾਰ ਨੇ ਸਾਰੀਆਂ ਸ਼ਰਤਾਂ ਪੂਰੀਆਂ ਹੋਣ ਦੇ ਬਾਵਜੂਦ ਵੀ ਇਸ ਜਹਾਜ਼ ਨੂੰ ਜਿਹੜਾ ਸੀ ਉੱਥੇ ਬੰਦਰਗਾਹ ਦੇ ਉੱਪਰ ਆਉਣ ਤੋਂ ਮਨਾ ਕਰ ਦਿੱਤਾ, ਮੁਸਾਫਰਾਂ ਨੂੰ ਉਤਰਨ ਦੇ ਉੱਪਰ ਉਹਨਾਂ ਨੇ ਪਾਬੰਦੀ ਲਾ ਦਿੱਤੀ। ਜਿਹੜੇ ਉਸ ਵੇਲੇ ਦੇ ਨਾਲ ਅਮਰੀਕਾ ਦੇ ਅਖਬਾਰ ਸਨ, ਅਮਰੀਕਾ ਅਖਬਾਰਾਂ ਦੇ ਰਾਹੀਂ ਇਹ ਖਬਰ ਜਿਹੜੇ ਕੈਨੇਡਾ ਦੇ ਵਿੱਚ ਰਹਿਣ ਵਾਲੇ Punjabi ਸਨ ਜਾਂ ਭਾਰਤੀ ਸਨ ਉਹਨਾਂ ਤੱਕ ਪੁੱਜ ਜਾਂਦੀ ਹੈ। ਥਾਂ ਥਾਂ ਦੇ ਉੱਪਰ ਰੋਸ ਮਾਰਚ ਕੀਤੇ ਜਾਂਦੇ ਆ, ਕਿਹਾ ਜਾਂਦਾ ਹੈ ਵੀ ਕਿਸੇ ਤਰੀਕੇ ਦੇ ਨਾਲ ਇਹਨਾਂ ਮੁਸਾਫਰਾਂ ਨੂੰ ਜਹਾਜ਼ ਦੇ ਵਿੱਚੋਂ ਉਤਾਰਿਆ ਜਾਏ। ਤਾਂ ਗੋਰਾ ਸਰਕਾਰ ਧੱਕੇ ਦੇ ਨਾਲ ਹੀ ਕਹਿ ਰਹੀ ਸੀ ਵੀ ਇਹ ਜਿਹੜਾ ਜਹਾਜ਼ ਹੈ ਇਹ ਵਾਪਸ ਚਲਿਆ ਜਾਏ। ਤਾਂ ਜਿਹੜੇ ਜਹਾਜ਼ ਦੇ ਵਿੱਚ ਬੈਠੇ ਮੁਸਾਫਰ ਬਾਬਾ ਗੁਰਦਿੱਤ ਸਿੰਘ ਸਰਹਾਲੀ ਤੇ ਹੋਰ ਮੁਸਾਫਰ ਸਨ, ਉਹਨਾਂ ਦੇ ਕੋਲ ਪੀਣ ਵਾਸਤੇ ਪਾਣੀ ਤੱਕ ਵੀ ਨਹੀਂ ਸੀ ਰਿਹਾ, ਭੁੱਖ ਦੇ ਨਾਲ ਉਹ ਮਰ ਰਹੇ ਸੀ। ਤਾਂ ਬੁਰਾ ਹਾਲ ਉਹਨਾਂ ਦਾ ਹੋ ਚੁੱਕਾ ਸੀ ਤੇ ਉਹਨਾਂ ਨੇ ਆਖਰ ਫੈਸਲਾ ਕੀਤਾ ਵੀ ਹੁਣ ਵਾਪਸ ਜਾ ਕੇ ਰਸਤੇ ਦੇ ਵਿੱਚ ਭੁੱਖੇ ਮਰਨ ਦੀ ਬਜਾਏ ਆਪਾਂ ਇੱਥੇ ਲੜ ਕੇ ਹੀ ਸ਼ਹੀਦ ਹੋ ਜਾਵਾਂਗੇ। ਤਾਂ ਉਸ ਵੇਲੇ ਦੇ ਨਾਲ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਵੀ ਸਾਹਮਣੇ ਆਈਆਂ। ਅਠਾਰਾਂ ਜੁਲਾਈ ਉੱਨੀ ਸੌ ਚੌਦਾਂ ਈਸਵੀ ਨੂੰ ਅੰਗਰੇਜ਼ ਸਰਕਾਰ ਨੇ ਇੱਕ ਜੰਗੀ ਬੇੜਾ ਜਿਹੜਾ ਸੀ ਇਸ ਜਹਾਜ਼ ਵਾਲੇ ਪਾਸੇ ਨੂੰ ਭੇਜਿਆ, ਜਿਹਦੇ ਵਿੱਚ ਦੋ ਸੌ ਗੋਰਾ ਸਿਪਾਹੀ ਸਨ। ਇਹਨਾਂ ਸਿਪਾਹੀਆਂ ਨੇ ਆਣ ਕੇ ਤੇ ਇਸ ਜਹਾਜ਼ ਦੇ ਉੱਪਰ ਹਮਲਾ ਕਰ ਦਿੱਤਾ। ਅਗਲੇ ਬੰਨੇ ਬਾਬਾ ਗੁਰਦਿੱਤ ਸਿੰਘ ਤੇ ਜਿਹੜੇ ਨਾਲ ਦੇ ਮੁਸਾਫਰ ਸਨ ਉਹਨਾਂ ਕਿਹਾ ਮਰਨ ਦੀ ਬਜਾਏ ਅੱਗੋਂ ਅਸੀਂ ਲੜਾਂਗੇ। ਤਾਂ ਉਸ ਵੇਲੇ ਜਿਹੜੇ ਜਹਾਜ਼ ਸੀ ਇਹ ਕੋਲੇ ਦੇ ਉੱਪਰ ਚੱਲਦੇ ਸੀ, ਤਾਂ ਉਹਨਾਂ ਨੇ ਅੱਗੋਂ ਕੋਲੇ ਮਾਰਨੇ ਸ਼ੁਰੂ ਕਰ ਦਿੱਤੇ। ਜਦੋਂ ਕੋਲੇ ਮਾਰਨੇ ਸ਼ੁਰੂ ਕੀਤੇ ਤਾਂ ਬਹੁਤ ਸਾਰੇ ਗੋਰਾ ਸਿਪਾਹੀ ਜਿਹੜੇ ਸਨ ਉਹ ਜ਼ਖਮੀ ਹੋ ਜਾਂਦੇ ਆ, ਤਾਂ ਫਿਰ ਉਹ ਵਾਪਸ ਦੌੜ ਜਾਂਦੇ ਆ। ਤਾਂ ਫਿਰ ਉਸ ਵੇਲੇ ਦੇ ਨਾਲ ਅੰਗਰੇਜ਼ ਹਕੂਮਤ ਨੇ ਸੋਚਿਆ ਵੀ ਜੇ ਇਦਾਂ ਜੰਗੀ ਬੇੜੇ ਦੇ ਨਾਲ ਇਹ ਨਹੀਂ ਫੜੇ ਜਾਂਦੇ ਜਾਂ ਇਹਨਾਂ ਨੂੰ ਜਿਹੜਾ ਨਹੀਂ ਮਾਰਿਆ ਗਿਆ ਜਾਂ ਇਹਨਾਂ ਨੂੰ ਕਾਬੂ ਨਹੀਂ ਕੀਤਾ ਗਿਆ, ਤਾਂ ਉਹਨਾਂ ਨੇ ਫਿਰ ਉਸ ਵੇਲੇ ਦੇ ਨਾਲ ਵਿਉਂਤ ਬਣਾਈ ਕਿ ਹਵਾਈ ਫਾਇਰ ਜਿਹੜੇ ਆ ਉਹ ਇਹਨਾਂ ਦੇ ਉੱਪਰ ਕੀਤੇ ਜਾਣਗੇ। ਇਸ ਗੱਲ ਦਾ ਪਤਾ ਜਿਹੜਾ ਸੀ ਉਸ ਵੇਲੇ ਦੇ ਨਾਲ Punjabi ਸਿੱਖਾਂ ਨੂੰ ਜਿਹੜੇ ਕੈਨੇਡਾ ਦੇ ਵਿੱਚ ਰਹਿੰਦੇ ਸੀ ਉਹਨਾਂ ਨੂੰ ਪਤਾ ਲੱਗ ਜਾਂਦਾ। ਉਹਨਾਂ ਨੇ ਇੱਕੀ ਜੁਲਾਈ ਵਾਲੇ ਦਿਨ ਵੈਨਕੂਵਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਬੈਠ ਕੇ ਮੀਟਿੰਗ ਕੀਤੀ ਤੇ ਮੀਟਿੰਗ ਕਰਕੇ ਇੱਕ ਮਤਾ ਪਾਸ ਕੀਤਾ ਵੀ ਜੇਕਰ ਕਿਧਰੇ ਅੰਗਰੇਜ਼ ਸਰਕਾਰ ਨੇ ਇਸ ਜਹਾਜ਼ ਦੇ ਉੱਪਰ ਗੋਲੀ ਚਲਾਈ ਤਾਂ ਅਸੀਂ ਸਾਰਾ ਵੈਨਕੂਵਰ ਸ਼ਹਿਰ ਸਾੜ ਕੇ ਸੁਆਹ ਕਰ ਦਿਆਂਗੇ। ਪਰ ਇਹ ਧਮਕੀ ਸਿੱਖਾਂ ਨੇ ਤਾਂ ਦਿੱਤੀ ਸੀ ਕਿਉਂਕਿ ਅੰਗਰੇਜ਼ ਜਿਹੜੇ ਸਨ ਉਹ ਜਹਾਜ਼ ਦੇ ਉੱਪਰ ਗੋਲੀ ਚਲਾਉਣ ਵਾਸਤੇ ਤਿਆਰ ਬੈਠੇ ਸੀ, ਉਹ ਵਿਉਂਤ ਬਣਾ ਰਹੇ ਸੀ। ਤਾਂ ਸਿੱਖਾਂ ਨੇ ਕਿਹਾ ਜੇ ਗੋਲੀ ਚੱਲਦੀ ਹੈ ਤੇ ਅਸੀਂ ਵੀ ਅੱਗੋਂ ਜਵਾਬੀ ਕਾਰਵਾਈ ਕਰਾਂਗੇ। ਤਾਂ ਫਿਰ ਇਸ ਤਰ੍ਹਾਂ ਦੇ ਨਾਲ ਅੰਗਰੇਜ਼ ਸਰਕਾਰ ਜਿਹੜੀ ਉਹ ਡਰ ਜਾਂਦੀ ਹੈ। ਡਰਨ ਤੋਂ ਬਾਅਦ ਉਸ ਵੇਲੇ ਦੇ ਨਾਲ ਕੁਝ ਕੁ ਸਿੱਖਾਂ ਨੂੰ ਇਹ ਜਹਾਜ਼ ਦੇ ਵਿੱਚ ਬੈਠੇ ਜਿਹੜੇ ਮੁਸਾਫਰ ਸਨ ਇਹਨਾਂ ਦੇ ਨਾਲ ਮਿਲਣ ਦੀ ਇਜਾਜ਼ਤ ਦਿੱਤੀ ਗਈ। ਇਜਾਜ਼ਤ ਦੇਣ ਤੋਂ ਬਾਅਦ ਫਿਰ ਜਿਹੜਾ ਸੀ ਰਾਸ਼ਨ ਪਾਣੀ ਦਿੱਤਾ ਗਿਆ, ਜਹਾਜ਼ ਦਾ ਵਾਪਸ ਆਉਣ ਦਾ ਸਾਰਾ ਪ੍ਰਬੰਧ ਕੀਤਾ ਗਿਆ ਤੇ ਇਹ ਸਾਰਾ ਪ੍ਰਬੰਧ ਕਰਨ ਤੋਂ ਬਾਅਦ ਜਿਹੜੇ ਜਹਾਜ਼ ਵਿੱਚ ਬੈਠੇ ਮੁਸਾਫਰ ਸਨ ਉਹ ਵਾਪਸ ਆਉਣ ਵਾਸਤੇ ਰਾਜ਼ੀ ਹੋ ਜਾਂਦੇ ਹੈ। ਫਿਰ ਤੇਈ ਜੁਲਾਈ ਉੱਨੀ ਸੌ ਚੌਦਾਂ ਨੂੰ ਇਹ ਜਹਾਜ਼ ਵੈਨਕੂਵਰ ਦੀ ਬੰਦਰਗਾਹ ਤੋਂ ਚੱਲਦਾ ਏ ਤੇ ਫਿਰ ਕਲਕੱਤੇ ਦੀ ਧਰਤੀ ਦੇ ਉੱਪਰ ਪੁੱਜਦਾ ਏ। ਇੰਨਾ ਚਿਰ ਨੂੰ ਭਾਰਤ ਦੇ ਵਿੱਚ ਵੀ ਉਹੀ ਬਰਤਾਨੀਆ ਦਾ ਰਾਜ ਸੀ, ਤਾਂ ਇੱਥੋਂ ਦੀ ਸਰਕਾਰ ਨੇ ਜਿਹੜਾ ਸੀ ਨਵਾਂ ਕਾਨੂੰਨ ਪਾਸ ਕਰ ਦਿੱਤਾ ਵੀ ਜਿਹੜਾ ਵੀ ਬਾਹਰੋਂ ਵਿਦੇਸ਼ ਵਿੱਚੋਂ ਆਉਂਦਾ ਏ ਉਹਨੂੰ ਬਿਨਾਂ ਕਿਸੇ ਵਾਰੰਟ ਤੋਂ, ਬਿਨਾਂ ਕਿਸੇ ਗੱਲ ਤੋਂ ਗ੍ਰਿਫਤਾਰ ਕੀਤਾ ਜਾ ਕੀਤਾ ਜਾ ਸਕਦਾ ਹੈ, ਉਹਦੀ ਤਲਾਸ਼ੀ ਲਈ ਜਾ ਸਕਦੀ ਹੈ। ਤਾਂ ਉਸ ਵੇਲੇ ਦੇ ਨਾਲ ਜਦੋਂ ਬਜ਼ਬਜ਼ ਘਾਟ ਦੇ ਉੱਪਰ ਇਹ ਜਿਹੜਾ ਜਹਾਜ਼ ਆਣ ਕੇ ਰੁਕਦਾ ਹੈ, ਉਨੱਤੀ ਸਤੰਬਰ ਉੱਨੀ ਸੌ ਚੌਦਾਂ ਈਸਵੀ ਨੂੰ ਇਹ ਜਹਾਜ਼ ਬਜ਼ਬਜ਼ ਘਾਟ ਦੇ ਉੱਪਰ ਆਉਂਦਾ ਹੈ, ਤਾਂ ਉਸ ਵੇਲੇ ਦੇ ਨਾਲ ਅਗਲੇ ਬੰਨਿਓ ਅੰਗਰੇਜ਼ ਸਰਕਾਰ ਜਿਹੜੀ ਆਪਣੀ ਪੁਲਿਸ ਲਾ ਦਿੰਦੀ ਹੈ। ਤਾਂ ਇੱਕ ਟ੍ਰੇਨ ਲੱਗੀ ਹੋਈ ਸੀ ਤੇ ਇਹਨਾਂ ਸਾਰੇ ਸਿੱਖਾਂ ਨੂੰ ਕਿਹਾ ਗਿਆ ਵੀ ਤੁਸੀਂ ਸਾਰੇ ਟ੍ਰੇਨ ਦੇ ਵਿੱਚ ਬੈਠੋ ਤੇ ਬੈਠ ਕੇ Punjab ਜਾਣਾ ਹੈ। ਇਹਨਾਂ ਸਿੱਖਾਂ ਨੂੰ ਸ਼ੱਕ ਪੈਦਾ ਹੋ ਗਿਆ ਵੀ ਇਹ ਟ੍ਰੇਨ ਜਿਹੜੀ ਹੈ Punjab ਵਾਲੇ ਪਾਸੇ ਨਹੀਂ ਜਾਵੇਗੀ। ਤਾਂ ਉਸ ਵੇਲੇ ਦੇ ਨਾਲ ਅੰਗਰੇਜ਼ ਸਰਕਾਰ ਨੇ ਕਿਹਾ ਵੀ ਧੱਕੇ ਦੇ ਨਾਲ ਵੀ ਤੁਸੀਂ ਇਸੇ ਜਹਾਜ਼ ਦੇ ਵਿੱਚ ਵਾਪਸ ਜਾਓ। ਤਾਂ Sikh ਹੁਣ ਜਹਾਜ਼ ਦੇ ਵਿੱਚ ਵਾਪਸ ਕਿੱਥੇ ਜਾ ਸਕਦੇ ਸੀ, ਜਾਂ ਕਿਹਾ ਗਿਆ ਟ੍ਰੇਨ ਦੇ ਵਿੱਚ ਬੈਠੋ। ਇਹਨਾਂ ਸਿੱਖਾਂ ਦੇ ਕੋਲ ਸ੍ਰੀ Guru granth sahib ji ਦਾ ਪਾਵਨ ਸਰੂਪ ਵੀ ਸੀ। ਬਾਬਾ ਗੁਰਦਿੱਤ ਸਿੰਘ ਜੀ ਸਰਹਾਲੀ ਨੇ ਬੜੇ ਪਿਆਰ ਨਾਲ, ਨਿਮਰਤਾ ਨਾਲ ਬੇਨਤੀ ਕੀਤੀ ਵੀ ਅਸੀਂ ਇਸ ਸ੍ਰੀ Guru granth sahib ji ਦੇ ਪਾਵਨ ਸਰੂਪ ਨੂੰ ਗੁਰਦੁਆਰਾ ਸਾਹਿਬ ਵਿਖੇ ਸੁਸ਼ੋਭਿਤ ਕਰਕੇ ਫਿਰ ਤੁਸੀਂ ਜਿੱਥੇ ਕਹੋਗੇ ਅਸੀਂ ਚਲੇ ਜਾਵਾਂਗੇ। ਲੇਕਿਨ ਉਸ ਵੇਲੇ ਦੇ ਨਾਲ ਪੁਲਿਸ ਅਫਸਰ ਜਿਹੜੇ ਸਨ ਇਸ ਗੱਲ ਨੂੰ ਨਹੀਂ ਮੰਨਦੇ, ਬਲਕਿ ਸਾਰੇ ਸਿੱਖਾਂ ਦੀ ਤਲਾਸ਼ੀ ਲਈ ਜਾਂਦੀ ਹੈ। ਤਾਂ ਉੱਥੇ Sikh ਜਿਹੜੇ ਬੈਠੇ ਰਹਿੰਦੇ ਆ। ਉਸ ਵੇਲੇ ਦੇ ਨਾਲ ਉਨੱਤੀ ਸਤੰਬਰ ਉੱਨੀ ਸੌ ਚੌਦਾਂ ਨੂੰ ਸ਼ਾਮ ਪੈ ਜਾਂਦੀ ਹੈ। ਸਿੱਖਾਂ ਨੇ ਸੋਦਾ ਰਹਿਰਾਸ ਸਾਹਿਬ ਦਾ ਪਾਠ ਕੀਤਾ। ਪਾਠ ਕਰਨ ਤੋਂ ਬਾਅਦ ਫਿਰ ਸ੍ਰੀ Guru granth sahib ji ਦਾ ਪਾਵਨ ਸਰੂਪ ਗੁਰਦੁਆਰਾ ਸਾਹਿਬ ਵਿਖੇ ਸੁਸ਼ੋਭਿਤ ਕਰਨ ਵਾਸਤੇ ਸਾਰੇ Sikh ਜਦੋਂ ਤੁਰ ਪੈਂਦੇ ਹੈ ਤਾਂ ਅੰਗਰੇਜ਼ ਸਰਕਾਰ ਨੇ ਸਿੱਖਾਂ ਦੇ ਉੱਪਰ ਅੰਨ੍ਹੇਵਾਹ ਗੋਲੀ ਚਲਾ ਦਿੱਤੀ। ਉਨੱਤੀ ਸਤੰਬਰ ਉੱਨੀ ਸੌ ਚੌਦਾਂ ਨੂੰ ਚੱਲੀ ਇਸ ਗੋਲੀ ਨੂੰ ਬਜ਼ਬਜ਼ ਘਾਟ ਦਾ ਸਾਕਾ ਕਿਹਾ ਜਾਂਦਾ ਹੈ, ਜਿਹਦੇ ਵਿੱਚ ਅੰਗਰੇਜ਼ ਸਰਕਾਰ ਨੇ ਕਿਹਾ ਕਿ ਇੱਕੀ Sikh ਸ਼ਹੀਦ ਹੋਏ, ਲੇਕਿਨ ਜਿਹੜੇ ਉੱਥੇ ਵੇਖਣ ਵਾਲੇ ਸਨ ਉਹਨਾਂ ਨੇ ਕਿਹਾ ਵੀ ਇਹਦੇ ਵਿੱਚ ਪਝੱਤਰ ਦੇ ਕਰੀਬ Sikh ਜਿਹੜੇ ਸਨ ਉਹ ਸ਼ਹੀਦ ਹੋਏ ਸੀ। ਤਾਂ ਉਸ ਵੇਲੇ ਦੇ ਨਾਲ ਬਾਬਾ ਗੁਰਦਿੱਤ ਸਿੰਘ ਹੋਣਾਂ ਦਾ ਸੱਤ ਸਾਲ ਦਾ ਉਹਨਾਂ ਦਾ ਪੁੱਤਰ ਵੀ ਨਾਲ ਸੀ, ਤਾਂ ਉਹ ਪੁੱਤਰ ਨੂੰ ਜਿਹੜਾ ਸੀ ਅੰਗਰੇਜ਼ ਸਰਕਾਰ ਨੇ, ਅੰਗਰੇਜ਼ ਸਿਪਾਹੀਆਂ ਨੇ ਖੋਹ ਲਿਆ। ਉਹਦਾ ਬਾਅਦ ਵਿੱਚ ਕੀ ਹੋਇਆ ਇਹ ਕੋਈ ਪਤਾ ਨਹੀਂ ਹੈ, ਪਰ ਉਸ ਵੇਲੇ ਦੇ ਨਾਲ ਜਿਹੜੇ ਕੁਝ Sikh ਸਨ ਉਹਨਾਂ ਨੇ ਧੱਕੇ ਦੇ ਨਾਲ ਬਾਬਾ ਗੁਰਦਿੱਤ ਸਿੰਘ ਸਰਹਾਲੀ ਉਹਨਾਂ ਨੂੰ ਫੜਿਆ ਤੇ ਖਿੱਚ ਕੇ ਕਿਧਰੇ ਦੂਰ ਲੈ ਜਾਂਦੇ ਆ। ਤਾਂ ਇਸ ਗੋਲਾਬਾਰੀ ਦੇ ਦੌਰਾਨ ਅੰਗਰੇਜ਼ ਸਰਕਾਰ ਕਹਿੰਦੀ ਇੱਕੀ Sikh ਸ਼ਹੀਦ ਹੋਏ, ਲੇਕਿਨ ਪਝੱਤਰ ਦੇ ਕਰੀਬ Sikh ਜਿਹੜੇ ਸਨ ਉਹਦੇ ਵਿੱਚ ਸ਼ਹੀਦ ਹੋ ਜਾਂਦੇ ਆ, ਕੁਝ ਜ਼ਖਮੀ ਹੋ ਜਾਂਦੇ ਆ।
ਕੁਝ ਨੂੰ ਜਿਹੜਾ ਫੜ ਕੇ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਇੱਕ Sikh ਸਨ ਜਿਨ੍ਹਾਂ ਦਾ ਨਾਂ ਸੀ ਭਾਈ ਮੰਗਲ ਸਿੰਘ ਜੀ। ਇਹਨਾਂ ਇਸ Sikh ਨੂੰ ਕੀ ਕੀਤਾ ਗਿਆ ਕਿ ਸੰਗਲਾਂ ਦੇ ਨਾਲ ਉੱਥੇ ਜਿਹੜੀਆਂ ਟ੍ਰੇਨ ਦੀ ਪਟੜੀ ਦੇ ਉੱਪਰ ਜਿਹੜੀਆਂ ਲਾਈਟਾਂ ਲੱਗੀਆਂ ਹੁੰਦੀਆਂ, ਉਸ ਖੰਭੇ ਦੇ ਨਾਲ ਪੁੱਠਾ ਲਟਕਾ ਦਿੱਤਾ ਗਿਆ। ਸਰਦਾਰ ਮੰਗਲ ਸਿੰਘ ਹੁਣੀ ਸਾਰੀ ਰਾਤ ਉਸ ਪਟੜੀ ਦੇ ਲੈਂਪ ਵਾਲੇ ਖੰਭੇ ਦੇ ਨਾਲ ਲਟਕਦੇ ਹੋਏ ਜ਼ਿੰਦਗੀ ਤੇ ਮੌਤ ਦੀ ਲੜਾਈ ਜਿਹੜੀ ਉਹ ਲੜਦੇ ਰਹਿੰਦੇ ਆ। ਉਹਨਾਂ ਦਾ ਸਿਰ ਜਿਹੜਾ ਬਾਰ-ਬਾਰ ਜਦੋਂ ਖੰਭੇ ਨਾਲ ਵੱਜਦਾ ਸੀ ਤੇ ਵੱਜ-ਵੱਜ ਕੇ ਸਿਰ ਵੀ ਜ਼ਖਮੀ ਹੋ ਚੁੱਕਾ ਸੀ। ਬੈਂਤ ਦੀਆਂ ਪ੍ਰਾਣੀਆਂ ਨਾਲ ਉਹਨਾਂ ਨੂੰ ਮਾਰਿਆ ਗਿਆ ਸੀ। ਇੰਤਹਾ ਜ਼ੁਲਮ ਜਿਹੜਾ ਸੀ ਉਹ ਅੰਗਰੇਜ਼ ਸਰਕਾਰ ਨੇ ਕੀਤਾ ਸੀ। ਤਾਂ ਬਾਬਾ ਗੁਰਦਿੱਤ ਸਿੰਘ ਉਹਨਾਂ ਨੂੰ ਦੋ Sikh ਜਿਹੜੇ ਸਨ ਉਹ ਖਿੱਚ ਕੇ ਜਦੋਂ ਇੱਕ ਪਾਣੀ ਦੀ ਢਾਬ ਦੇ ਕੰਢੇ ਲੈ ਗਏ, ਸਾਰੀ ਰਾਤ ਪਾਣੀ ਦੀ ਢਾਬ ਦੇ ਕੋਲ ਜਿਹੜਾ ਬੈਠੇ ਰਹੇ, ਜੋਕਾਂ ਉਹਨਾਂ ਦੇ ਸਰੀਰ ਤੇ ਲੱਗਦੀਆਂ ਸੀ, ਜੋਕ ਨੂੰ ਫੇਰ ਲਾਹ ਕੇ ਪਰੇ ਸੁੱਟ ਦਿੰਦੇ ਸੀ। ਤਾਂ ਇਦਾਂ ਕਰਕੇ ਬੜੀ ਹੀ ਦੁੱਖਾਂ ਭਰੀ ਰਾਤ ਜਿਹੜੀ ਉਹ ਬਤੀਤ ਹੁੰਦੀ ਹੈ। ਉਸ ਤੋਂ ਬਾਅਦ ਬਾਬਾ ਗੁਰਦਿੱਤ ਸਿੰਘ ਹੋਣੀ ਜਿਹੜੇ ਉਹਨਾਂ ਨੂੰ ਉੱਥੇ ਛੱਡ ਕੇ ਤੇ ਅਚਨਚੇਤ ਆਉਂਦੇ ਆਣ ਕੇ ਤੇ ਉਸ ਸਟੇਸ਼ਨ ਦੇ ਉੱਪਰ ਆਣ ਕੇ ਹਾਲ ਵੇਖਦੇ ਆ, ਸਿੱਖਾਂ ਦਾ ਰੁੜਿਆ ਖੂਨ ਤੱਕਦੇ ਆ, ਸਿੱਖਾਂ ਦੀਆਂ ਪਈਆਂ ਲਾਸ਼ਾਂ ਵੇਖਦੇ ਆ। ਤਾਂ ਅੰਗਰੇਜ਼ ਸਰਕਾਰ ਨੇ ਇਹਨਾਂ ਲਾਸ਼ਾਂ ਦੇ ਉੱਪਰ ਆਪੇ ਤੇਲ ਪਾ ਕੇ ਜਿਹੜਾ ਸੀ ਉਹਨਾਂ ਨੂੰ ਸਾੜ ਦਿੱਤਾ ਸੀ। ਫਿਰ ਇਸ ਸਾਕੇ ਦੀ ਖਬਰ ਦੇਣ ਵਾਸਤੇ ਬਾਬਾ ਗੁਰਦਿੱਤ ਸਿੰਘ ਯਤਨ ਕਰਦੇ ਵੀ ਕਿਸੇ ਤਰੀਕੇ ਨਾਲ ਸਿੱਖਾਂ ਨੂੰ, ਪੰਜਾਬੀਆਂ ਨੂੰ, ਭਾਰਤੀਆਂ ਨੂੰ, ਭਾਰਤੀ ਲੀਡਰਾਂ ਨੂੰ ਇਹ ਸਾਕੇ ਦੀ ਖਬਰ ਜਿਹੜੀ ਪਤਾ ਲੱਗਣੀ ਚਾਹੀਦੀ ਹੈ। ਉਹਦੇ ਵਾਸਤੇ ਉਹ ਬੰਗਾਲ ਦੀ ਖਾੜੀ ਵਿੱਚ ਜਾਂਦੇ ਆ, ਉੱਥੋਂ ਫਿਰ ਟ੍ਰੇਨ ਦਾ ਸਫ਼ਰ ਕਰਦੇ ਆ, ਗੋਦਾਵਰੀ ਵਾਲੇ ਪਾਸੇ ਨੂੰ ਜਾਂਦੇ ਆ, ਉਹ ਨੰਦੇੜ ਵਾਲੇ ਪਾਸੇ ਨੂੰ ਜਾਂਦੇ ਆ। ਉੱਥੇ ਵੀ ਜਿਹੜਾ ਰਸਤੇ ਦੇ ਵਿੱਚ ਕਈ ਪ੍ਰਕਾਰ ਦੀਆਂ ਮੁਸ਼ਕਲਾਂ ਆਉਂਦੀਆਂ। ਸੀ I D ਜਿਹੜੀ ਸੀ ਉਹਨਾਂ ਦੇ ਮਗਰ ਲੱਗੀ ਹੋਈ ਸੀ, ਪੁਲਿਸ ਉਹਨਾਂ ਦੇ ਮਗਰ ਲੱਗੀ ਹੋਈ ਸੀ। ਤਾਂ ਫਿਰ ਟ੍ਰੇਨ ਛੱਡ ਕੇ ਉਹ ਤੁਰ ਕੇ ਜਿਹੜਾ ਵਾ ਰਸਤਿਆਂ ਦੇ ਰਾਹੀਂ ਸਫ਼ਰ ਕਰਨਾ ਸ਼ੁਰੂ ਕਰ ਦਿੰਦੇ ਆ। ਨਾ ਇਦਾਂ ਕਰਦਿਆਂ ਕਰਦਿਆਂ ਉਹ ਨੰਦੇੜ ਦੇ ਦੱਖਣੀ Sikh ਦੇ ਘਰ ਪੁੱਜ ਜਾਂਦੇ ਆ। ਇੱਥੋਂ ਫਿਰ ਉਹਨਾਂ ਨੂੰ Punjab ਦੀਆਂ ਖਬਰਾਂ ਜਿਹੜੀਆਂ ਮਿਲਦੀਆਂ, ਉੱਥੋਂ ਜੈਪੁਰ ਦੀ ਹੁੰਦੇ ਹੋਏ ਤਾਂ ਕਈ ਥਾਵਾਂ ਦੇ ਉੱਪਰ ਭਟਕਦੇ ਰਹਿੰਦੇ ਆ ਤੇ ਪੁਲਿਸ ਉਹਨਾਂ ਨੂੰ ਬਾਰ-ਬਾਰ ਫੜਨ ਦਾ ਯਤਨ ਕਰਦੀ ਰਹਿੰਦੀ। ਕਈ ਵਾਰ ਪੁਲਿਸ ਦੇ ਘੇਰੇ ਵਿੱਚ ਵੀ ਆ ਜਾਂਦੇ ਆ, ਪਰ ਫਿਰ ਨਿਕਲ ਜਾਂਦੇ ਆ। ਇਦਾਂ ਕਰਦਿਆਂ ਕਰਦਿਆਂ ਬਾਬਾ ਗੁਰਦਿੱਤ ਸਿੰਘ ਜੀ ਸੱਤ ਸਾਲ ਭਟਕਦੇ ਰਹਿੰਦੇ ਆ ਤੇ ਪੁਲਿਸ ਤੋਂ ਬਚਦੇ ਰਹਿੰਦੇ ਆ। ਪਤਾ ਸੀ ਬਾਬਾ ਗੁਰਦਿੱਤ ਸਿੰਘ ਹੋਣਾ ਨੂੰ ਜੇ ਪੁਲਿਸ ਦੇ ਹੱਥ ਆ ਜਾਂਦੇ ਆ ਤੇ ਪੁਲਿਸ ਨੇ ਇਲਜ਼ਾਮ ਵੀ ਲਾਉਣੇ ਆ ਤੇ ਉਸ ਤੋਂ ਬਾਅਦ ਜਿਹੜਾ ਮਾਰ ਕੁਟਾਈ ਕਰਕੇ ਮਾਰ ਦੇਣਾ ਤੇ ਮੁੱਲ ਵੀ ਕੋਈ ਨਹੀਂ ਪੈਣਾ। ਉਹ ਚਾਹੁੰਦੇ ਸੀ ਜਾਂ ਤੇ ਸਾਹਮਣੇ ਉਹ ਸ਼ਹਾਦਤ ਹੋ ਜਾਵੇ ਤੇ ਜਾਂ ਫਿਰ ਜਿਹੜਾ ਇਹ ਖਬਰ ਮੈਂ ਦੂਰ ਦੂਰ ਤੱਕ ਸਿੱਖਾਂ ਨੂੰ ਦੇ ਦੇਵਾਂ। ਤਾਂ ਫਿਰ ਉਸ ਵੇਲੇ ਦੇ ਨਾਲ ਰਸਤੇ ਦੇ ਵਿੱਚ ਭਟਕਦਿਆਂ ਭਟਕਦਿਆਂ ਉੱਨੀ ਸੌ ਉੱਨੀ ਜਲਿਆਂ ਵਾਲੇ ਬਾਗ ਦੀ ਖਬਰ ਉਹਨਾਂ ਨੂੰ ਮਿਲਦੀ ਹੈ ਕਿ ਕਿਵੇਂ ਜਲਿਆਂ ਵਾਲੇ ਬਾਗ ਦੇ ਵਿੱਚ ਅੰਗਰੇਜ਼ ਸਰਕਾਰ ਨੇ ਗੋਲੀ ਚਲਾ ਕੇ ਭਾਰਤੀਆਂ ਨੂੰ ਜਾਂ ਦੇਸ਼ ਭਗਤਾਂ ਨੂੰ ਸ਼ਹੀਦ ਕੀਤਾ ਹੈ। ਤਾਂ ਉਸ ਤੋਂ ਬਾਅਦ ਜਿਹੜਾ ਸੀ ਉਹ ਫਿਰ Punjab ਦੇ ਵਿੱਚ ਆ ਜਾਂਦੇ ਆ, ਲੁਕ ਕੇ ਦਿਨ ਕੱਟਦੇ ਆ ਤੇ ਇੰਨਾ ਚਿਰ ਨੂੰ ਸਾਕਾ ਨਨਕਾਣਾ ਸਾਹਿਬ ਵਾਪਰ ਜਾਂਦਾ ਹੈ ਕਿ ਮਹੰਤਾਂ ਨੇ ਜਿਹੜਾ ਸੀ ਨਨਕਾਣਾ ਸਾਹਿਬ ਦੇ ਵਿੱਚ ਸਿੱਖਾਂ ਨੂੰ ਬੇਰਹਿਮੀ ਦੇ ਨਾਲ ਸ਼ਹੀਦ ਕੀਤਾ ਸੀ। ਤਾਂ ਫਿਰ ਆਖਰਕਾਰ ਭਾਰਤੀ ਲੀਡਰਾਂ ਦੇ ਨਾਲ ਕਈਆਂ ਦੇ ਨਾਲ ਮਿਲਾਪ ਹੁੰਦਾ ਹੈ ਤੇ ਮਿਲਾਪ ਹੋਣ ਤੋਂ ਬਾਅਦ ਬਾਬਾ ਗੁਰਦਿੱਤ ਸਿੰਘ ਜੀ ਸਰਹਾਲੀ ਐਲਾਨ ਕਰ ਦਿੰਦੇ ਆ ਕਿ ਮੈਂ ਗ੍ਰਿਫਤਾਰੀ ਦੇਣ ਵਾਸਤੇ ਤਿਆਰ ਹਾਂ।
ਪੰਦਰਾਂ ਨਵੰਬਰ ਉੱਨੀ ਸੌ ਇੱਕੀ ਨੂੰ ਉਸ ਵੇਲੇ ਦੇ ਨਾਲ ਨਨਕਾਣਾ ਸਾਹਿਬ ਵਿਖੇ ਇੱਕ ਸਮਾਗਮ ਦੇ ਵਿੱਚ ਬਾਬਾ ਗੁਰਦਿੱਤ ਸਿੰਘ ਜੀ ਪੁੱਜ ਜਾਂਦੇ ਆ ਤੇ ਇੱਥੇ ਦੋ ਘੰਟੇ ਲੈਕਚਰ ਕਰਦੇ ਆ ਤੇ ਲੈਕਚਰ ਕਰਕੇ ਸਾਰੀ ਦੁੱਖਾਂ ਭਰੀ ਦਾਸਤਾਨ ਉਹ ਸੰਗਤਾਂ ਨੂੰ ਸੁਣਾ ਦਿੰਦੇ ਆ। ਉਸ ਤੋਂ ਬਾਅਦ ਸਾਰੀਆਂ ਸੰਗਤਾਂ ਉਹਨਾਂ ਦੇ ਨਾਲ ਤੁਰਦੀਆਂ ਤੇ ਫਿਰ ਉਹ ਜਾ ਕੇ ਗ੍ਰਿਫਤਾਰੀ ਦੇ ਦਿੰਦੇ ਆ। ਸਾਰੇ ਸਿੱਖਾਂ ਨੂੰ ਫਤਿਹ ਬੁਲਾ ਕੇ ਗ੍ਰਿਫਤਾਰੀ ਦਿੰਦੇ ਆ। ਟ੍ਰੇਨ ਦੇ ਵਿੱਚ ਬਿਠਾ ਕੇ ਉਹਨਾਂ ਨੂੰ ਲਾਹੌਰ ਲਿਜਾਇਆ ਜਾਂਦਾ ਹੈ। ਛੇਤੀ ਹੀ ਬਾਅਦ ਵਿੱਚ ਜਾ ਕੇ ਹਿੰਦ ਰੱਖਿਆ ਕਾਨੂੰਨ ਜਿਹੜਾ ਉਹ ਖਤਮ ਹੋ ਜਾਂਦਾ ਹੈ ਤੇ ਖਤਮ ਹੋਣ ਤੋਂ ਬਾਅਦ ਬਾਬਾ ਗੁਰਦਿੱਤ ਸਿੰਘ ਸਰਹਾਲੀ ਹੋਣਾ ਨੂੰ ਜਿਹੜਾ ਉਹ ਰਿਹਾ ਕਰ ਦਿੱਤਾ ਜਾਂਦਾ ਹੈ। ਤਾਂ ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਫਿਰ ਉਹਨਾਂ ਨੇ ਸਰਕਾਰ ਦੇ ਉੱਪਰ ਜਿਹੜਾ ਕੇਸ ਵੀ ਦਾਇਰ ਕੀਤਾ ਵੀ ਜਿਹੜਾ ਬਜ਼ਬਜ਼ ਘਾਟ ਦਾ ਸਾਕਾ ਵਾਪਰਿਆ ਉਹਦੇ ਉੱਪਰ ਜੋ ਕੁਝ ਧੱਕਾ ਅੰਗਰੇਜ਼ ਸਰਕਾਰ ਨੇ ਕੀਤਾ ਹੈ ਉਹਦੇ ਬਦਲੇ ਵਿੱਚ ਜਿਹੜਾ ਉਹ ਹਰਜਾਨਾ ਭਰਿਆ ਜਾਵੇ। ਪਰ ਕਿਹਨੇ ਸੁਣਨੀ ਸੀ? ਜਿਨ੍ਹਾਂ ਦਾ ਰਾਜ ਸੀ ਉਹਨਾਂ ਦੇ ਕੋਲ ਹੀ ਸੱਤਾ ਸੀ, ਉਹਨਾਂ ਦੇ ਕੋਲ ਹੀ ਜਿਹੜਾ ਸੀ ਉਹ ਉਸ ਵੇਲੇ ਦੀ ਕੋਰਟ ਕਚਹਿਰੀ ਸੀ। ਬਾਬਾ ਗੁਰਦਿੱਤ ਸਿੰਘ ਉਹਨਾਂ ਦੀ ਕੋਈ ਪੇਸ਼ ਨਹੀਂ ਗਈ। ਉਹ ਫਿਰ ਇਸ ਤੋਂ ਬਾਅਦ ਵੀ ਕਈ ਵਾਰ ਜੇਲ੍ਹ ਗਏ, ਪੰਜ ਸਾਲ ਦੀ ਜੇਲ੍ਹ ਕੱਟੀ, ਉਸ ਤੋਂ ਬਾਅਦ ਵੀ ਕਈ ਵਾਰ ਜੇਲ੍ਹ ਗਏ ਤੇ ਆਖਰਕਾਰ ਦੇਸ਼ ਜਿਹੜਾ ਉਹ ਆਜ਼ਾਦ ਹੋ ਜਾਂਦਾ ਹੈ। ਆਜ਼ਾਦ ਹੋਣ ਤੋਂ ਬਾਅਦ ਉਸ ਵੇਲੇ ਦੇ ਨਾਲ ਉੱਨੀ ਸੌ ਤਰਵੰਜਾ ਦੇ ਵਿੱਚ ਉਹ ਦੇਸ਼ ਦੇ ਪ੍ਰਧਾਨ ਮੰਤਰੀ ਪੰਡਿਤ ਜਵਾਹਰ ਲਾਲ ਨਹਿਰੂ ਨੂੰ ਮਿਲਦੇ ਹੈ ਤੇ ਮਿਲ ਕੇ ਕਹਿੰਦੇ ਆ ਵੀ ਸਾਨੂੰ ਵੀ ਕੋਈ ਕੰਮ ਦੱਸੋ। ਤੇ ਅੱਗੋਂ ਬੜੀ ਖਚਰੀ ਜਿਹੀ ਹਾਸੀ ਹੱਸਦਿਆਂ ਨਹਿਰੂ ਕਹਿੰਦਾ ਏ ਟੀਚਰ ਕਰਦਿਆਂ ਹੋਇਆਂ ਕਿ ਬਾਬਾ ਜੀ ਹੁਣ ਤੁਹਾਡੇ ਬੱਚੇ ਕੰਮ ਕਰਨਗੇ, ਤੁਸੀਂ ਇਹ ਕੰਮ ਨੂੰ ਵੇਖੋ, ਤੁਹਾਡੀਆਂ ਤੁਹਾਡੀ ਕਿਰਪਾ ਦਾ ਸਦਕਾ, ਤੁਹਾਡੀਆਂ ਕੁਰਬਾਨੀਆਂ ਦਾ ਸਦਕਾ ਦੇਸ਼ ਆਜ਼ਾਦ ਹੋ ਗਿਆ ਹੈ, ਹੁਣ ਅਸੀਂ ਕੰਮ ਕਰਾਂਗੇ, ਤੁਸੀਂ ਬੈਠ ਕੇ ਵੇਖਣਾ ਕਰੋ। ਇਹ ਇੱਕ ਬਿਲਕੁਲ ਟੀਚਰ ਕੀਤੀ ਗਈ ਸੀ ਉਸ ਵੇਲੇ ਪੰਡਿਤ ਜਵਾਹਰ ਲਾਲ ਨਹਿਰੂ ਦੇ ਵੱਲੋਂ। ਤਾਂ ਫਿਰ ਬਾਬਾ ਗੁਰਦਿੱਤ ਸਿੰਘ ਹੋਣਾ ਨੇ ਉਸ ਵੇਲੇ ਉਨੱਤੀ ਸਤੰਬਰ ਉੱਨੀ ਸੌ ਚੌਦਾਂ ਦੇ ਵਾਪਰੇ ਸਾਕੇ ਦੀ ਯਾਦ ਨੂੰ ਵੀ ਮਨਾਉਣਾ ਜਿਹੜਾ ਕਲਕੱਤੇ ਦੀ ਧਰਤੀ ਦੇ ਉੱਪਰ ਸ਼ੁਰੂ ਕਰ ਦਿੱਤਾ ਸੀ। ਕਲਕੱਤੇ ਦੀ ਧਰਤੀ ਦੇ ਉੱਪਰ ਰਹਿੰਦਿਆਂ ਹੀ ਉਹ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੇ ਆ। ਫਿਰ ਉਹਨਾਂ ਨੂੰ Punjab ਜਿਹੜਾ ਉਹ ਲਿਆਂਦਾ ਜਾਂਦਾ ਹੈ ਤੇ Punjab ਆਣ ਕੇ ਚੌਵੀ ਜੁਲਾਈ ਉੱਨੀ ਸੌ ਚੁਰੰਜਾ ਈਸਵੀ ਨੂੰ ਉਹ ਅਕਾਲ ਚਲਾਣਾ ਕਰ ਜਾਂਦੇ ਆ। ਫਿਰ ਪੱਚੀ ਜੁਲਾਈ ਵਾਲੇ ਦਿਨ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਉੱਪਰ ਉਹਨਾਂ ਦਾ ਜਿਹੜਾ ਸਰੀਰ ਸੀ ਉਹਦਾ ਅੰਤਮ ਜਲੂਸ ਕੱਢਿਆ ਜਾਂਦਾ ਹੈ, ਸਰਹਾਲੀ ਲਿਜਾਇਆ ਜਾਂਦਾ ਹੈ ਤੇ ਸਰਹਾਲੀ ਲਿਜਾ ਕੇ ਉਹਨਾਂ ਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ। ਜਿਹੜਾ ਬਜ਼ਬਜ਼ ਘਾਟ ਦਾ Komagata Maru ਜਹਾਜ਼ ਦਾ ਸਾਕਾ ਵਾਪਰਿਆ, ਇਹ ਸਾਕੇ ਦੀ ਜਦੋਂ ਸੌਵੀਂ ਵਰ੍ਹੇਗੰਢ ਮਨਾਈ ਗਈ ਤਾਂ ਉਸ ਵੇਲੇ ਦੇ ਨਾਲ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਇਸ ਸਾਰੇ ਕੁਝ ਦੇ ਲਈ ਸਿੱਖਾਂ ਦੇ ਕੋਲੋਂ ਮਾਫੀ ਵੀ ਮੰਗੀ ਸੀ। ਇਹ ਇੰਨਾ ਵੱਡਾ ਸਾਕਾ ਸੀ ਕਿ ਸੌ ਸਾਲ ਬਾਅਦ ਵੀ ਜਾ ਕੇ ਕੈਨੇਡਾ ਸਰਕਾਰ ਨੂੰ ਸਿੱਖਾਂ ਦੇ ਕੋਲੋਂ ਮਾਫੀ ਮੰਗਣੀ ਪਈ ਸੀ। ਇਹ ਸਾਰਾ ਇਤਿਹਾਸ ਸੀ ਜਿਹੜਾ ਇਤਿਹਾਸ Komagata Maru ਜਹਾਜ਼ ਦੇ ਨਾਮ ਨਾਲ ਯਾਦ ਕੀਤਾ ਜਾਂਦਾ। ਇੱਕ ਹੋਰ ਗੱਲ ਬੜੀ ਕਾਬਲੇ ਗੌਰ ਹੈ ਕਿ ਜਿਸ ਵੇਲੇ ਦੇ ਨਾਲ Sikh ਜਿਹੜੇ ਵੈਨਕੂਵਰ ਦੇ ਵਿੱਚ ਗਏ ਸੀ ਤੇ ਉੱਥੇ ਸਿੱਖਾਂ ਨੂੰ ਉਤਰਨ ਨਹੀਂ ਸੀ ਦਿੱਤਾ ਗਿਆ ਤੇ ਉਹ ਜਿਹੜਾ ਇਮੀਗ੍ਰੇਸ਼ਨ ਆਫੀਸਰ ਸੀ ਉਸ ਇਮੀਗ੍ਰੇਸ਼ਨ ਆਫੀਸਰ ਨੂੰ ਜਿਹੜਾ ਸੀ ਸਰਦਾਰ ਮੇਵਾ ਸਿੰਘ ਹੁਣਾਂ ਨੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਸੀ। ਤੇ ਕੈਨੇਡਾ ਦੇ ਵਿੱਚ ਫਿਰ ਉਹਨਾਂ ਦੇ ਉੱਪਰ ਕੇਸ ਚੱਲਿਆ ਸੀ ਤੇ ਕੇਸ ਚੱਲਣ ਤੋਂ ਬਾਅਦ ਜਿਹੜਾ ਸੀ ਸਰਦਾਰ ਮੇਵਾ ਸਿੰਘ ਹੁਣਾਂ ਨੂੰ ਫਾਂਸੀ ਦਿੱਤੀ ਗਈ ਸੀ। ਕੈਨੇਡਾ ਦੇ ਵਿੱਚ ਪਹਿਲੇ Sikh ਸਨ ਸਰਦਾਰ ਮੇਵਾ ਸਿੰਘ ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ ਗਈ ਸੀ ਤੇ ਉਹਨਾਂ ਨੂੰ ਫਾਂਸੀ ਦਿੱਤੀ ਗਈ ਸੀ। ਇਹ ਸਿੱਖਾਂ ਦਾ ਲਹੂ ਭਿੱਜਿਆ ਇਤਿਹਾਸ ਹੈ ਜਿਹੜਾ ਇਤਿਹਾਸ ਸਾਨੂੰ ਸਾਰਿਆਂ ਨੂੰ ਯਾਦ ਰੱਖਣਾ ਚਾਹੀਦਾ, ਚੇਤੇ ਰੱਖਣਾ ਚਾਹੀਦਾ ਹੈ। ਤੇ ਬਾਬਾ ਗੁਰਦਿੱਤ ਸਿੰਘ ਹੁਣਾਂ ਦਾ ਜਿਹੜਾ ਸੱਤ ਸਾਲ ਦਾ ਸਫ਼ਰ ਹੈ ਨਾ, ਉਹ ਸਫ਼ਰ ਨੂੰ ਜਿਹੜਾ ਪੜ੍ਹ ਲਵੇਗਾ, ਉਹਦੇ ਦਿਲੋਂ ਬਾਬਾ ਗੁਰਦਿੱਤ ਸਿੰਘ ਹੁਣਾਂ ਨੂੰ ਆਪਣੇ ਆਪ ਪ੍ਰਣਾਮ ਜਿਹੜੀ ਉਹ ਹੋ ਜਾਂਦੀ ਹੈ। ਭਾਵ ਇੰਨਾ ਸੰਘਰਸ਼ਮਈ ਜਿਹੜਾ ਸਫ਼ਰ ਉਹਨਾਂ ਨੇ ਕੀਤਾ, ਉਹਨਾਂ ਦੀ ਕਰਨੀ ਨੂੰ ਪ੍ਰਣਾਮ ਕਰੀਏ। Waheguru ji ਕਾ khalsa, Waheguru ji ਕੀ ਫਤਿਹ।